ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਇੱਕ ਬੜਾ ਬਿਆਨ ਹੈ ਸ਼ਹਿਜ਼ਾਦ ਭੱਟੀ ਮੁੱਲੇ ਦਾ ਵਾਇਰਲ ਹੋ ਰਿਹਾ। ਉਹ ਸਾਡੇ ਦੇਸ਼ ਦੇ ਇੱਕ ਨੌਜਵਾਨ ਬਿਸ਼ਨੋਈ ਨੂੰ ਧਮਕੀਆਂ ਦੇ ਰਿਹਾ, ਲਲਕਾਰ ਰਿਹਾ। ਮੈਂ ਇੱਕ ਗੱਲ ਕਹਾਂਗਾ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਭਾਰਤ ਨੂੰ ਕਿ ਜਦੋਂ ਵੀ ਕੋਈ ਦੁਸ਼ਮਣ ਸਾਡੇ ਦੇਸ਼ ਦੇ ਨੌਜਵਾਨ ਨੂੰ ਲਲਕਾਰੇ ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਗੈਂਗਸਟਰ ਹੋਵੇ, ਚਾਹੇ ਉਹ ਕਿੱਡਾ ਵੱਡਾ ਬਦਮਾਸ਼ ਹੋਵੇ ਸਾਡੇ ਦੇਸ਼ ਦਾ, ਸਾਨੂੰ ਉਤੇ ਮਾਣ ਕਰਨਾ ਚਾਹੀਦਾ। ਕਿਉਂ? ਕਿਉਂਕਿ ਐਡਾ ਵੱਡਾ ਉਹ ਦੇਸ਼ ਜਿੱਥੇ ਬੇਅੰਤ ਅੱਤਵਾਦੀ ਰਹਿੰਦੇ ਨੇ, ਉਹਨਾਂ ਤੇ ਵੀ ਉਹਨੇ ਵਾਰ ਕੀਤਾ। ਮੈਂ ਇੱਕ ਗੱਲ ਕਹਾਂਗਾ ਬਿਸ਼ਨੋਈ ਜੀ ਨੂੰ, ਬਿਸ਼ਨੋਈ ਜੀ ਤੁਸੀਂ ਘਾਬਰਨਾ ਨਹੀਂ, ਡਰਨਾ ਨਹੀਂ। ਆਪਾਂ ਇਸ ਸ਼ਹਿਜ਼ਾਦ ਭੱਟੀ ਕਿਤੇ ਟੱਕਰੇ ਇਹਦੇ ਜੁੱਤੀਆਂ ਮਾਰੀਏ, ਪਤਾ ਲੱਗੇ ਕਿਸੇ ਨੇ ਇਹਦੇ ਛਿੱਤਰ ਮਾਰੇ ਨੇ। ਪਰ ਦੂਜੇ ਪਾਸੇ ਅਸੀਂ ਆਪਣੇ ਦੇਸ਼ ਦੇ ਲੋਕਾਂ ਨੂੰ ਤੰਗ ਨਾ ਕਰੀਏ। ਅਸੀਂ ਆਪਣੇ ਪੰਜਾਬ ਦੇ ਬਿਜ਼ਨਸਮੈਨਾਂ ਨੂੰ, ਸਿੰਗਰਾਂ ਨੂੰ, ਇਹਨਾਂ ਨੂੰ ਤੰਗ ਨਾ ਕਰੀਏ। ਇਹਨਾਂ ਪਾਕਿਸਤਾਨੀ ਮੁੱਲਿਆਂ ਦੀ, ਇਹਨਾਂ ਦੀ ਅਹੀ ਤਹੀ ਫੇਰੋ। ਇਹਨਾਂ ਨੂੰ ਜਿੱਥੇ ਮਿਲਦੇ ਨੇ ਸ਼ਹਿਜ਼ਾਦ ਭੱਟੀ ਵਰਗੇ, ਇਹਨਾਂ ਨੂੰ ਐਦਾਂ ਹੀ ਟੰਗੋ। ਹੁਣ ਆਪ ਜੀ ਨੇ ਇੱਕ ਕੰਮ ਕੀਤਾ ਤੇ ਇਹਨੂੰ ਮਿਰਚਾਂ ਲੱਗੀਆਂ ਪਈਆਂ ਨੇ। ਪਰ ਮੈਂ ਇੱਕ ਗੱਲ ਕਹਾਂਗਾ, ਸਾਨੂੰ ਆਪਣੇ ਦੇਸ਼ ਦੇ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ। ਅਸੀਂ ਇਹਨਾਂ ਪਾਕਿਸਤਾਨੀ ਜਿਹੜੇ ਗੁੰਡੇ ਆਪਣੇ ਆਪ ਨੂੰ ਵੱਡਾ ਬਦਮਾਸ਼ ਬਣਾਉਂਦਾ ਬਣਦਾ, ਕਦੇ ਕਿਸੇ ਨੂੰ ਧਮਕਾਉਂਦਾ, ਕਦੇ ਕਿਸੇ ਨੂੰ ਧਮਕਾਉਂਦਾ, ਜਦ ਲੱਗੀ ਨਾ ਕੋਲ ਨੂੰ ਗੋਲੀ, ਕਈ ਦਿਨ ਇਹਦੀ ਆਵਾਜ਼ ਨਹੀਂ ਨਿਕਲੀ ਸ਼ਹਿਜ਼ਾਦ ਭੱਟੀ ਦੀ। ਸੋ ਸਵਾਦ ਆ ਗਿਆ, ਮੱਚ ਗਿਆ, ਪਤਾ ਲੱਗਿਆ ਕਿਸੇ ਮਾਂ ਦੇ ਪੁੱਤ ਨੇ ਸ਼ਹਿਜ਼ਾਦ ਭੱਟੀ ਨੂੰ ਟੰਗਣ ਦੀ ਕੋਸ਼ਿਸ਼ ਕਰੀ ਆ। ਐਦਾਂ ਹੀ ਟੰਗਿਓ। ਪਰ ਇੱਕ ਗੱਲ ਕਹਾਂਗਾ, ਸਾਡੇ ਦੇਸ਼ ਦਾ ਕਾਨੂੰਨ ਆ, ਸਾਡਾ ਉਰੇ ਦਾ ਜੋ ਸੰਵਿਧਾਨ ਹੈ, ਆਪਾਂ ਉਹਦੀ ਪਾਲਣਾ ਕਰੀਏ, ਪਰ ਆਪਣੇ ਲੋਕਾਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਪਰੇਸ਼ਾਨ ਨਾ ਕਰੀਏ। ਆਪਣੇ ਦੁਸ਼ਮਣਾਂ ਨੂੰ ਅਸੀਂ ਜਦ ਮਰਜ਼ੀ ਕੋਈ ਟੱਕਰੇ, ਉਹਨੂੰ ਨੰਗੇ ਹੱਥੀਂ ਟੱਕਰੀਏ, ਜਿਵੇਂ ਮਰਜ਼ੀ ਟੱਕਰੀਏ, ਪਰ ਉਹਨੂੰ ਆਪਾਂ ਦਸੀਏ ਕਿ ਅਸੀਂ ਭਾਰਤੀ ਆਂ, ਅਸੀਂ ਸਨਾਤਨੀ ਆਂ, ਅਸੀਂ ਇਸ ਦੇਸ਼ ਦੇ ਆਂ, ਇਸ ਮਿੱਟੀ ਦੇ ਆਂ। ਪਰ ਕੋਈ ਸਾਡੇ ਦੇਸ਼ ਦੇ ਨੌਜਵਾਨ ਨੂੰ ਲਲਕਾਰੇ ਤੇ ਉਹਦੀਆਂ ਨਿਊਜ਼ਾਂ ਵਾਇਰਲ ਹੋਣ, ਉਹਨੂੰ ਪ੍ਰਮੋਟ ਕੀਤਾ ਜਾਵੇ, ਇਹ ਚੰਗੀ ਗੱਲ ਨਹੀਂ ਹੈ। ਇਹੋ ਜਿਹੇ ਨੂੰ ਜੁੱਤੀਆਂ ਮਾਰੋ ਸ਼ਹਿਜ਼ਾਦ ਭੱਟੀ ਨੂੰ। ਸਾਡੇ ਨੌਜਵਾਨ ਨੂੰ, ਸਾਡੇ ਪੁੱਤ ਨੂੰ ਕੋਈ ਉਂਗਲੀ ਨਹੀਂ ਲਾ ਸਕਦਾ, ਕਿਉਂਕਿ ਸਾਡਾ ਪ੍ਰਸ਼ਾਸਨ, ਸਾਡਾ ਸੰਵਿਧਾਨ ਦੁਨੀਆ ਵਿੱਚ ਸਭ ਤੋਂ ਮਹਾਨ ਹੈ। ਇਸ ਗੱਲ ਕਰਕੇ ਇਹ ਜਿਹੜੇ ਪਾਕਿਸਤਾਨੀ ਨੇ, ਇਹ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਦੇ ਨੇ, ਸਾਡੇ ਦੇਸ਼ ਨੂੰ ਬਦਨਾਮ ਕਰਦੇ ਨੇ, ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਮਗਰ ਲਾ ਰਹੇ ਨੇ। ਇਹਨਾਂ ਦਾ ਆਪਾਂ ਸਾਰੇ ਬਾਈਕਾਟ ਕਰੀਏ ਤੇ ਬਿਸ਼ਨੋਈ ਜੀ ਦੇ ਹੱਕ ਵਿੱਚ ਸਾਰੇ ਆਪਾਂ ਵੱਧ ਚੜ੍ਹ ਕੇ ਆਈਏ। ਪਰ ਇੱਕ ਗੱਲ ਜ਼ਰੂਰ ਹੈ, ਪਰ ਜਿੰਨੇ ਵੀ ਗੈਂਗਸਟਰ ਨੇ ਜਾਂ ਕੋਈ ਹੋਰ ਨੇ, ਤੁਸੀਂ ਸਾਰੇ ਇੱਕ ਕੰਮ ਜ਼ਰੂਰ ਕਰੋ, ਇਹ ਅਪਰਾਧ ਨਾ ਕਰੀਏ, ਆਪਣੇ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ, ਆਪਣੇ ਦੇਸ਼ ਦੇ ਜਿਹੜੀ ਅਮ, ਤਰੱਕੀ ਦੇ ਰਾਹ ਤੇ ਆਪਾਂ ਲੈ ਕੇ ਆਈਏ। ਅਸੀਂ ਆਪਣੇ ਲੋਕਾਂ ਦੀ ਜ਼ਿੰਦਗੀ ਨੂੰ ਖਰਾਬ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।